ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ FINE TV-NEWS। ਅੱਜ ਰਾਜਪੁਰੇ ਦੀ ਅਹਿਮ ਸਮੱਸਿਆ ਨੂੰ ਲੈ ਕੇ ਨਗਰ ਕੌਂਸਲ ਦੇ ਪ੍ਰਧਾਨ ਨਰਿੰਦਰ ਸ਼ਾਸਤਰੀ ਵੱਲੋਂ ਇੱਕ ਪ੍ਰੈਸ ਕਾਨਫਰੰਸ ਰੱਖੀ ਗਈ। ਇਸ ਪ੍ਰੈਸ ਕਾਨਫਰੰਸ ਦੇ ਵਿੱਚ ਉਹਨਾਂ ਕੀ ਕਿਹਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਅੱਜ ਮੈਂ ਤੁਹਾਨੂੰ ਇੱਕ ਬੜੀ ਵਿਸ਼ੇਸ਼ ਗੱਲ, ਜੋ ਕਿ ਨਗਰ ਕੌਂਸਲ ਵੱਲੋਂ ਇੱਕ ਵੱਡਾ ਉਪਰਾਲਾ ਹੈਗਾ, ਉਸ ਸੰਬੰਧੀ ਜਾਣਕਾਰੀ ਦੇਣ ਲਈ ਬੁਲਾਇਆ। ਤਾਂ ਇਹ ਇਸ ਤਰ੍ਹਾਂ ਹੈਗਾ ਕਿ ਆਪਾਂ ਦੇਖ ਰਹੇ ਹਾਂ ਕਿ ਪੂਰੇ ਦੇਸ਼ ਦੇ ਵਿੱਚ, ਪੂਰੇ ਸਟੇਟ ਦੇ ਵਿੱਚ, ਆਪਣੇ ਪੰਜਾਬ ਦੇ ਜਿਹੜੇ ਕੁੱਤੇ ਹੈਗੇ ਆ, ਲਾਵਾਰਸ ਕੁੱਤੇ, ਇਹਨਾਂ ਦੀ ਗਿਣਤੀ ਬਹੁਤ ਜ਼ਿਆਦਾ ਵੱਧ ਰਹੀ ਹੈ। ਔਰ ਅਕਸਰ ਆਪਾਂ ਦੇਖਦੇ ਹਾਂ ਵੱਡੀਆਂ ਦੇਸ਼ ਦੀਆਂ ਹਾਈ ਕੋਰਟਾਂ ਵਿੱਚ ਤੇ ਵੱਡੀ ਸਾਡੀ ਕੋਰਟ ਜਿਹੜੀ ਸੁਪਰੀਮ ਕੋਰਟ ਹੈਗੀ ਆ, ਦੇਸ਼ ਦੀ ਸਰਵਉੱਚ ਅਦਾਲਤ ਹੈਗੀ ਆ, ਉੱਥੇ ਵੀ ਲਗਾਤਾਰ ਇਸ ਇਸ਼ੂ ਜਿਹੜਾ ਹੈਗਾ ਬਹੁਤ ਗੰਭੀਰਤਾ ਨਾਲ ਵਿਚਾਰਿਆ ਜਾ ਰਿਹਾ ਕਿ ਇਹਨਾਂ ਦਾ ਕਿਆ ਪ੍ਰਬੰਧ ਹੋਣਾ ਚਾਹੀਦਾ। ਤਾਂ ਮੈਂ ਇਸ ਗੱਲ ਪਿੱਛੇ ਅੱਜ ਖੁਸ਼ੀ ਮਹਿਸੂਸ ਕਰਦਾ, ਚਾਹੇ ਅਸੀਂ ਇਸ ਕੰਮ ਵਿੱਚ ਲੇਟ ਹੋ ਗਏ, ਪਰ ਅਸੀਂ ਨਗਰ ਕੌਂਸਲ ਰਾਜਪੁਰਾ ਵੱਲੋਂ ਨੀਲਪੁਰ ਦੇ ਜਿਹੜੇ ਸ਼ਮਸ਼ਾਨ ਘਾਟ ਹੈਗਾ, ਉਹਦੇ ਨਾਲ ਇੱਕ 2 ਵਿਘੇ ਜਗ੍ਹਾ ਹੈਗੀ ਹੈ ਨਗਰ ਕੌਂਸਲ ਦੀ ਮਲਕੀਅਤ। ਅਸੀਂ ਉਹਦੇ ਵਿੱਚ ਐਨੀਮਲ ਬਰਥ ਕੰਟਰੋਲ ਦਾ ਜਿਹੜਾ ਸੈਂਟਰ ਹੈਗਾ, ਉਹ ਬਣਾਉਣ ਦਾ ਅਸੀਂ ਫੈਸਲਾ ਕੀਤਾ ਸੀਗਾ। ਪਹਿਲਾਂ ਅਸੀਂ ਨਗਰ ਕੌਂਸਲ ਦੀ ਮੀਟਿੰਗ ਵਿੱਚ ਉਹ ਮਤਾ ਪਾਸ ਕੀਤਾ। ਉਹ ਤੋਂ ਬਾਅਦ ਉਹਦਾ ਅਸੀਂ ਟੈਂਡਰ ਫਲੋਟ ਕੀਤਾ। ਉਹ ਜਿਹੜਾ ਟੈਂਡਰ ਹੈਗਾ, ਉਹ ਸਿਰੇ ਚੜ੍ਹ ਗਿਆ। ਤੋ ਮੁਕੇਸ਼ ਕੁਮਾਰ ਜੋ ਠੇਕੇਦਾਰ ਹੈਗੇ ਆ, ਉਹਨਾਂ ਨੂੰ ਟੈਂਡਰ ਗਿਆ। ਇਹ ਲਗਭਗ 36-37 ਲੱਖ ਰੁਪਈਆ ਤਾਂ ਇਸ ਸੈਂਟਰ ਦਾ ਇਨਫਰਾਸਟ੍ਰਕਚਰ ਬਣਾਉਣ ਤੇ ਲੱਗਣਾ ਸਾਰਾ। ਤੇ ਇਹਦੇ ਰਾਹੀਂ ਬੜੀ ਜਲਦੀ ਮੈਂ ਸਮਝਦਾ ਕਿ ਆਉਣ ਵਾਲੇ 5-6 ਮਹੀਨਿਆਂ ਦੇ ਵਿੱਚ ਜਿਹੜੇ ਸਾਡੇ ਹੁਣ ਸ਼ਹਿਰ ਦੇ ਵਿੱਚ ਕੁੱਤੇ ਫਿਰਦੇ ਬੇਸਹਾਰਾ, ਉਹਨਾਂ ਦੀ ਅਸੀਂ ਨਸਬੰਦੀ ਕਰਨ ਦਾ ਜਿਹੜਾ ਕੰਮ ਹੈ ਅਸੀਂ ਉਹ ਸ਼ੁਰੂ ਕਰ ਦਾਂਗੇ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਸ਼ਹਿਰ ਦੇ ਵਿੱਚ ਜਿਹੜੇ ਕੁੱਤਿਆਂ ਦੀ ਆਬਾਦੀ ਲਗਾਤਾਰ ਵੱਧ ਰਹੀ ਹੈ, ਉਸ ਨੂੰ ਕੰਟਰੋਲ ਕੀਤਾ ਜਾ ਸਕੇ। ਮੈਂ ਤੇ ਇਹ ਵੀ ਦੱਸਣਾ ਚਾਹੁੰਦਾ ਕਿ ਇਸ ਤੋਂ ਇਲਾਵਾ ਹੋਰ ਕੋਈ ਕਾਨੂੰਨੀ ਤਰੀਕਾ ਨਹੀਂ ਹੈ ਅਸੀਂ ਇਹਨਾਂ ਨੂੰ ਜਿਹੜਾ ਹੈ ਇਹਨਾਂ ਦੀ ਆਬਾਦੀ ਨੂੰ ਕੰਟਰੋਲ ਕਰ ਸਕੀਏ, ਕਿਉਂਕਿ ਇਹਨਾਂ ਦਾ ਵੈਕਸੀਨੇਸ਼ਨ ਹੋਣਾ ਕੁੱਤਿਆਂ ਦਾ, ਤਾਂ ਕਿ ਜੇ ਕਿਸੇ ਨੂੰ ਕੁੱਤਾ ਕੋਈ ਵੱਢ ਲੈਂਦਾ ਤਾਂ ਉਹਦੇ ਨਾਲ ਉਹਦਾ ਜਾਨੀ ਨੁਕਸਾਨ ਨਾ ਹੋਵੇ, ਕਿਉਂਕਿ ਬਹੁਤ ਹੀ ਇਹ ਸਮੱਸਿਆ ਗੰਭੀਰ ਹੁੰਦੀ ਜਾ ਰਹੀ ਹੈ। ਕਈ ਖਬਰਾਂ ਤੁਹਾਡੇ ਪੱਤਰਕਾਰ ਵੀਰਾਂ ਵੱਲੋਂ ਦਿਖਾਈਆਂ ਵੀ ਜਾਂਦੀਆਂ, ਲਾਈਆਂ ਵੀ ਜਾਂਦੀਆਂ ਨੇ, ਜਿੱਥੇ ਬੱਚਿਆਂ ਦਾ, ਕਿਤੇ ਔਰਤ ਦਾ ਕੁੱਤਿਆਂ ਵੱਲੋਂ ਜਿਹੜਾ ਫੜ ਕੇ ਨੋਚ ਕੇ ਖਾ ਗਏ। ਤਾਂ ਅਸੀਂ ਆਪਣੀ ਡਿਊਟੀ ਸਮਝੀ। ਤਾਂ ਮੈਂ ਇਹ ਵੀ ਦੱਸਣਾ ਚਾਹੁੰਦਾ ਕਿ ਪਿੱਛੇ ਅਸੀਂ ਕੁੱਤਿਆਂ ਦੀ ਜਿਹੜੀ ਬਰਥ ਹੈਗੀ ਆ, ਇਹਨੂੰ ਕੰਟਰੋਲ ਕਰਨ ਵਾਸਤੇ ਅਸੀਂ ਟੈਂਡਰ ਵੀ ਲਾਇਆ ਸੀ ਇਹਦਾ, ਪਰੰਤੂ ਉਸ ਟਾਈਮ ਇਨਫਰਾਸਟ੍ਰਕਚਰ ਸਾਡੇ ਕੋਲ ਸਹੀ ਨਾ ਹੋਣ ਕਰਕੇ ਉਸ ਤੇ ਕਿੰਤੂ ਪਰੰਤੂ ਕੀਤੀ। ਕੁਛ ਜਿਹੜੇ ਪਸ਼ੂ ਪ੍ਰੇਮੀ ਨੇ ਉਹਨਾਂ ਵੱਲੋਂ, ਤਾਂ ਅਸੀਂ ਉਹ ਕੰਮ ਜਿਹੜਾ ਸੀਗਾ ਉਹ ਨਹੀਂ ਸ਼ੁਰੂ ਕੀਤਾ, ਤਾਂ ਕਿ ਹੁਣ ਅਸੀਂ ਪੱਕਾ ਪ੍ਰਬੰਧ ਕਰਨ ਲੱਗੇ ਆ। ਤਾਂ ਮੈਂ ਸਮਝਦਾ ਕਿ ਰਾਜਪੁਰਾ ਗਿਣੇ ਚੁਣੇ ਸ਼ਹਿਰਾਂ ਵਿੱਚੋਂ ਹੋਊਗਾ ਪੰਜਾਬ ਦੇ, ਜਿਨ੍ਹਾਂ ਵੱਲੋਂ ਇਹ ਉਪਰਾਲਾ ਕੀਤਾ ਗਿਆ। ਬਾਕੀ ਮੈਂ ਆਸ ਕਰਾਂਗਾ ਕਿ ਮੇਰੇ ਦਫ਼ਤਰ ਦੇ ਸਟਾਫ, ਜਿਹੜੇ ਵੀ ਸਾਡੇ ਇੰਜੀਨੀਅਰਿੰਗ ਸ਼ਾਖਾ ਦੇ ਅਧਿਕਾਰੀ ਨੇ, ਉਹ ਵੀ ਲੋਕਾਂ ਦੀ ਇਸ ਸਮੱਸਿਆ ਨੂੰ ਦੇਖਦੇ ਹੋਏ ਬਹੁਤ ਜਲਦੀ ਇਸ ਕੰਮ ਨੂੰ ਸ਼ੁਰੂ ਕਰਾ ਕੇ ਮੁਕੰਮਲ ਕਰਾਉਣਗੇ, ਤਾਂ ਜੋ ਅਸੀਂ ਲੋਕਾਂ ਨੂੰ ਜਿਹੜੀ ਰਾਹਤ ਦੇ ਸਕੀਏ।
ਇਹ ਪ੍ਰਧਾਨ, ਕੀ ਪ੍ਰੋਸੈਸ ਕੀ ਹੋਊਗਾ ਜੀ ਇਹਦਾ?
ਇਹਦਾ ਇਸ ਤਰ੍ਹਾਂ ਹੈਗਾ ਜੀ, ਇਹਦੇ ਅੰਦਰ ਕੇਜ ਬਣਾਏ ਜਾਂਦੇ ਆ, ਪਿੰਜਰੇ ਕਹਿ ਦਿੰਦੇ ਆਪਾਂ ਉਹਨੂੰ। ਤਾਂ ਸਿਸਟਮ ਇਹ ਹੈ ਕਿ ਜਦੋਂ ਜਿਹੜੇ ਸਾਡੇ ਠੇਕੇਦਾਰ ਹੋਣਗੇ, ਜਿਹੜੇ ਕੋਈ ਜਿਨ੍ਹਾਂ ਨੂੰ ਇਹ ਠੇਕਾ ਦਿੱਤਾ ਜਾਊਗਾ, ਜਾਂ ਅਸੀਂ ਕੋਈ ਡਾਕਟਰ ਆਪਣੇ ਵੀ ਰੱਖ ਸਕਦੇ ਆ, ਪ੍ਰਾਈਵੇਟ ਸਟਾਫ ਵੀ ਰੱਖ ਸਕਦੇ ਆ। ਇਹ ਮਹੱਲਿਆਂ 'ਚੋਂ ਕੁੱਤੇ ਇਕੱਠੇ ਕਰਨਗੇ, ਉਹਨਾਂ ਨੂੰ ਫੜ ਕੇ ਸੈਂਟਰ ਤੱਕ ਲਿਆਉਣਗੇ, ਉੱਥੇ ਤੱਕ, ਉੱਥੇ ਇਹਨਾਂ ਦੀ ਨਸਬੰਦੀ ਕਰਕੇ ਇਹਨਾਂ ਨੂੰ ਫਿਰ 7 ਦਿਨਾਂ ਵਾਸਤੇ ਪਿੰਜਰਿਆਂ 'ਚ ਰੱਖਿਆ ਜਾਂਦਾ, ਜਿੰਨੀ ਮੈਨੂੰ ਜਾਣਕਾਰੀ ਹੈਗੀ ਹੈ। ਉੱਥੇ ਡਾਈਟ ਦਿੱਤੀ ਜਾਂਦੀ ਉਹਨਾਂ ਨੂੰ। ਉਸ ਤੋਂ ਬਾਅਦ ਜਦੋਂ 7 ਦਿਨਾਂ ਦੇ ਬਾਅਦ ਉਹਨਾਂ ਨੂੰ ਕੁੱਤਿਆਂ ਨੂੰ ਫੜ ਕੇ ਉੱਥੇ ਹੀ ਛੱਡਿਆ ਜਾਏਗਾ ਜਿੱਥੋਂ ਉਹਨਾਂ ਨੂੰ ਫੜਿਆ ਸੀਗਾ। ਇਸ ਪ੍ਰੋਸੈਸ ਸਾਡਾ ਲਗਾਤਾਰ ਚੱਲੇਗਾ, ਕਿਉਂਕਿ ਅਸੀਂ ਪੱਕਾ ਪ੍ਰਬੰਧ ਕਰ ਰੱਖਾਂਗੇ। ਉਸ ਤੋਂ ਬਾਅਦ ਜਦੋਂ ਸਾਡਾ ਇਨਫਰਾਸਟ੍ਰਕਚਰ ਤਿਆਰ ਹੋ ਗਿਆ, ਅਸੀਂ ਜਿਹੜੀ ਵੀ ਟੀਮ ਨੂੰ ਇਹ ਜ਼ਿੰਮੇਵਾਰੀ ਦੇਵਾਂਗੇ ਕੰਮ ਕਰਨ ਨੂੰ, ਉਹ ਰੈਗੂਲਰ ਕੰਮ ਕਰੇਗੀ। ਉਹ ਮੇਰੇ ਖਿਆਲ ਹੈ ਜਦੋਂ ਕੰਮ ਸ਼ੁਰੂ ਹੋ ਜਾਏਗਾ, ਉਹਦੇ 1 ਸਾਲ ਦੇ ਅੰਦਰ ਅੰਦਰ ਸ਼ਹਿਰ ਨਿਵਾਸੀਆਂ ਨੂੰ ਬਹੁਤ ਜ਼ਿਆਦਾ ਰਾਹਤ ਮਿਲੇਗੀ। ਆਪਾਂ ਨੂੰ ਲੱਗੇਗਾ ਕਿ ਹੁਣ ਕਾਫੀ ਕੰਟਰੋਲ ਹੋ ਗਿਆ।
ਮਤਲਬ ਇਹ ਲੱਗਦਾ ਵੀ ਸਾਲ ਦੇ ਵਿੱਚ ਵਿੱਚ ਜਿਹੜੇ ਹੈਗੇ ਆ ਅਵਾਰਾ ਜਿਹੜੇ ਕੁੱਤੇ ਆ, ਉਹਨਾਂ ਦਾ ਮਤਲਬ ਸ਼ਹਿਰ ਇੱਕ ਤਰ੍ਹਾਂ ਮੁਕਤ ਹੋ ਜਾਊਗਾ।
ਜੇ ਹੁਣ ਮੇਰੇ ਦਫ਼ਤਰ ਦੇ ਅਧਿਕਾਰੀ ਇੰਜੀਨੀਅਰਿੰਗ ਸ਼ਾਖਾ ਦੇ ਸਹਿਯੋਗ ਦੇਣਗੇ, ਤਾਂ ਮੇਰੇ ਖਿਆਲ ਨਾਲ ਇਹ 5-6 ਮਹੀਨੇ ਦੇ ਵਿੱਚ ਸਾਰਾ ਅਸੀਂ ਸੈਂਟਰ ਤਿਆਰ ਕਰ ਦਾਂਗੇ। ਤਾਂ ਉਹਦੇ ਬਾਅਦ ਫਿਰ ਅਸੀਂ ਉਹਦੀ ਜਿਹੜੀ ਹੈਗੀ ਆ, ਮਤਲਬ ਅੱਗੇ ਅੱਗੇ ਜਿਹੜਾ ਕੁੱਤਿਆਂ ਨੂੰ ਫੜ ਕੇ ਉਹਨਾਂ ਦੀ ਨਸਬੰਦੀ ਕਰਨ ਦਾ ਕੰਮ ਸ਼ੁਰੂ ਹੋ ਜਾਊਗਾ। ਉਹਦੇ ਨਾਲ ਦੇਖੋ, ਜਿੰਨੇ ਕੁੱਤਿਆਂ ਦੀ ਨਸਬੰਦੀ ਹੋਈ ਜਾਊਗੀ, ਇੱਕ ਤਾਂ ਉਹਨਾਂ ਦੇ ਕੁੱਤੇ ਜਿਹੜੇ ਐਗਰੈਸਿਵ ਹੋ ਗਏ ਨਾ, ਬੰਦਿਆਂ ਦੇ ਪਿੱਛੇ ਪੈਂਦੇ ਆ, ਗੱਡੀਆਂ ਪਿੱਛੇ ਪੈਂਦੇ ਆ, ਉਹ ਐਗਰੈਸਿਵ ਘਟ ਜਾਂਦੀ ਉਹਦੇ 'ਚ ਜਦੋਂ। ਤਾਂ ਉਸ ਕਰਕੇ ਵੀ ਉਹਦੇ ਨਾਲ ਆਪਾਂ ਨੂੰ ਦਿਨ ਬ ਦਿਨ, ਕਿਉਂਕਿ ਜਿਹੜੇ ਅਸੀਂ ਰੋਜ਼ ਫੜੀ ਜਾਣੇ ਨੇ, ਕੇਜਾਂ 'ਚ ਬੰਦ ਕਰੀ ਜਾਣੇ ਨੇ ਨਸਬੰਦੀ ਕਰਕੇ, ਉਹਦੇ ਬਾਅਦ ਅੱਜ ਕੁਝ ਫੜ ਲਏ, ਕੱਲ੍ਹ ਕੁਝ ਫੜ ਲਏ, ਉਹ ਪਿਛਲੇ ਛੱਡੀ ਜਾਵਾਂਗੇ ਨਾ, ਫਿਰ ਫੜੀ ਜਾਵਾਂਗੇ, ਉਹ ਰੂਟੀਨ ਕੰਮ ਚੱਲੂਗਾ। ਉਹਦੇ ਨਾਲ ਇੱਕ ਰਾਹਤ ਮਿਲੂਗੀ ਸ਼ਹਿਰ ਨਿਵਾਸੀਆਂ ਨੂੰ, ਕਿਉਂਕਿ ਜਦੋਂ ਆਬਾਦੀ ਕੰਟਰੋਲ ਹੋ ਜਾਊਗੀ, ਉਹ ਪਿੱਛੇ ਜਿਹੜਾ ਉਹਨਾਂ ਦਾ ਅੰਦਰ ਗੁੱਸਾ ਹੁੰਦਾ ਉਹ ਖਤਮ ਹੋ ਜਾਊਗਾ, ਤਾਂ ਜਾ ਕੇ ਉਹਦਾ ਨਾਲ ਜਿਹੜਾ ਸ਼ਹਿਰ ਦਾ ਕਾਫੀ ਲੋਕਾਂ ਨੂੰ ਰਾਹਤ ਮਿਲੇਗੀ।
ਇਹ ਸ਼ਹਿਰ ਦੀ ਹਦੂਦ ਦੇ ਵਿੱਚੋਂ ਵਿੱਚੋਂ ਕੁੱਤੇ ਫੜਨੇ ਹੈ ਜਾਂ ਨੇੜੇ ਤੇੜੇ ਜਿਹੜੇ ਨੇੜੇ
ਨਹੀਂ, ਦੇਖੋ ਜੀ, ਸ਼ਹਿਰ ਦੇਖੋ, ਇਹ ਹੁਣ ਕੁੱਤਿਆਂ ਵਾਸਤੇ ਕੋਈ ਲਿਮਟ ਤਾਂ ਹੈ ਨਹੀਂ ਕੋਈ, ਠੀਕ ਹੈ ਨੀ, ਕਿੱਥੋਂ ਆਏ ਕਿੱਥੇ ਚਲੇ ਗਏ। ਪਰ ਇਹ ਵੀ ਜਿੰਨੇ ਸਾਡੇ ਸ਼ਹਿਰ ਦੇ ਹਦੂਦ ਦੇ ਅੰਦਰ ਹੈਗਾ, ਠੇਕਾ ਤਾਂ ਜਾਂ ਸਾਡੀ ਜ਼ਿੰਮੇਵਾਰੀ ਤਾਂ ਉੱਥੇ ਤੱਕ ਹੁੰਦੀ ਹੈ। ਅਸੀਂ ਇਹ ਕਰਾਂਗੇ, ਜਦੋਂ ਸਾਡਾ ਆਪਣਾ ਕੰਮ ਨਿਬੜ ਜਾਊਗਾ ਵੀ ਸਾਨੂੰ ਸਰਕਾਰ ਦੀ ਕੋਈ ਹੋਰ ਹਦਾਇਤ ਆਊਗੀ, ਤਾਂ ਅਸੀਂ ਉਹ ਵੀ ਕੰਮ ਕਰ ਲਾਂਗੇ, ਕੋਈ ਦਿੱਕਤ ਵਾਲੀ ਗੱਲ ਨਹੀਂ ਉਸ 'ਚ।
ਇੱਕ ਪੰਜਾਬ ਤੇ ਹਰਿਆਣਾ ਹਾਈ ਕੋਰਟ ਵੱਲੋਂ ਕਿਹਾ ਗਿਆ ਸੀ, ਜਿਹਨੂੰ ਕੁੱਤਾ ਵੱਢੇਗਾ ਉਹਨੂੰ ਮੁਆਵਜ਼ਾ ਦਿੱਤਾ ਜਾਊਗਾ। ਹੁਣ ਤੱਕ ਕੋਈ ਆਪਣੇ ਕੋਲ ਕੇਸ ਆਇਆ ਇਦਾਂ ਦੇ ਕੋਈ ਕਿਸੇ ਐਪਲੀਕੇਸ਼ਨ ਕਿੰਨੀਆਂ ਆਈਆਂ ਨੇ ਵੀ ਜਿਹਨੇ ਮੁਆਵਜ਼ੇ ਦੀ ਮੰਗ ਕੀਤੀ ਹੋਵੇ?
ਸਾਡੇ ਕੋਲ ਇੱਕ ਬੱਚਾ ਆਇਆ ਸੀਗਾ, ਇਹ ਲਗਭਗ ਨੂੰ 6 ਮਹੀਨੇ ਹੋ ਗਏ, ਉਹਦਾ ਫਾਦਰ ਲੈ ਕੇ ਆਇਆ ਸੀ ਉਹਨੂੰ। ਉਹਨੂੰ ਕਾਫੀ ਨੋਚਿਆ ਗਿਆ ਸੀ ਬੁਰੀ ਤਰ੍ਹਾਂ ਦੇ ਨਾਲ। ਉਦੋਂ ਹੀ ਜਿਹੜਾ ਹੈਗਾ ਸੀ 6-8 ਮਹੀਨੇ ਹੋ ਗਏ, ਅਸੀਂ ਉਦੋਂ ਸੋਚਿਆ ਵੀ ਸਾਨੂੰ ਬੜੀ ਜਲਦੀ ਕੰਮ ਕਰਨਾ ਚਾਹੀਦਾ, ਕਿ ਮੰਗ ਤਾਂ ਪਹਿਲੇ ਵੀ ਉੱਠ ਰਹੀ ਸੀ, ਪਰ ਦਿਨ ਬ ਦਿਨ ਲੋਕ ਜ਼ਿਆਦਾ ਜਾਗਰੂਕ ਹੋ ਰਹੇ, ਨੁਕਸਾਨ ਵੀ ਜ਼ਿਆਦਾ ਹੋ ਰਿਹਾ। ਹਸਪਤਾਲ ਵਿੱਚ ਬਹੁਤ ਜ਼ਿਆਦਾ ਸਾਨੂੰ ਸ਼ਿਕਾਇਤਾਂ ਆਉਂਦੀਆਂ ਵੀ ਬੱਤੇ ਕੁੱਤੇ ਵੱਢ ਰਹੇ ਆ ਕਰਕੇ। ਅਸੀਂ ਉਹਨੂੰ, ਸਾਡੇ ਕੋਲ ਦੇਖੋ ਕੋਈ ਹਦਾਇਤ ਨਹੀਂ ਹੈ ਸਰਕਾਰ ਦੀ ਅੱਜ ਤੱਕ, ਜੋ ਮੇਰੀ ਜਾਣਕਾਰੀ ਜਿੰਨੀ ਕੁ ਹੈਗੀ, ਸਾਨੂੰ ਕੋਈ ਸਰਕਾਰ ਵੱਲੋਂ ਲਿਖਤ ਨਹੀਂ ਆਇਆ ਵੀ ਅਸੀਂ ਕਿਸੇ ਨੂੰ ਮੁਆਵਜ਼ਾ ਦੇਣਾ ਹੈਗਾ। ਅਦਾਲਤਾਂ ਦੇ ਹੁਕਮ ਜ਼ਰੂਰ ਆਏ ਨੇ, ਪਰ ਉਹਨਾਂ ਦੀ ਅੱਗੋਂ ਅੱਗੇ ਇੰਪਲੀਮੈਂਟ ਸਰਕਾਰ ਦੇ ਹੁਕਮਾਂ ਨਾਲ ਹੀ ਹੋਣੀ ਹੈ, ਉਹ ਸਾਨੂੰ ਹਾਲੇ ਤੱਕ ਕੋਈ ਨਹੀਂ ਪਹੁੰਚਿਆ। ਤਾਂ ਇਸ ਕਰਕੇ ਅਸੀਂ ਉਸ ਜਿਹੜੇ ਬੱਚੇ ਦੀ ਉਹਦੀ ਪਰਿਵਾਰਕ ਹਾਲਤ ਆਦਮੀ ਦੀ ਠੀਕ ਨਹੀਂ ਸੀ, ਉਹਦੇ ਫਾਦਰ ਦੀ, ਤਾਂ ਅਸੀਂ ਕਮੇਟੀ ਦੇ ਅਸੀਂ ਸਾਰੇ ਮੁਲਾਜ਼ਮਾਂ ਨੇ, ਅਸੀਂ ਐਮਸੀਆਂ ਨੇ, ਅਸੀਂ ਕੁਛ ਰਾਸ਼ੀ ਇਕੱਠੀ ਕਰਕੇ ਉਹਨੂੰ ਇਲਾਜ ਵਾਸਤੇ ਦਿੱਤੀ ਸੀਗੀ। ਬਾਕੀ ਸਰਕਾਰੀ ਤੌਰ ਦੇ ਉੱਤੇ ਮੇਰੇ ਖਿਆਲ ਨਾਲ ਹਾਲੇ ਤੱਕ ਕੋਈ ਐਸਾ ਕੇਸ ਮਤਲਬ ਸਾਨੂੰ ਨਾ ਸਾਡੇ ਕੋਲ ਪਹੁੰਚਿਆ ਸੀਗਾ ਆਫੀਸ਼ੀਅਲੀ, ਨਾ ਕਿਸੇ ਨੇ ਅਸੀਂ ਮੁਆਵਜ਼ਾ ਦਿੱਤਾ।
ਇਹ ਪ੍ਰਧਾਨ ਸਾਹਿਬ, ਸਾਰੇ ਜ਼ਿਲ੍ਹੇ ਦੇ ਵਿੱਚ ਤੁਹਾਡੀ ਨੌਲੇਜ ਹੋਵੇ, ਰਾਜਪੁਰਾ ਪਹਿਲਾ ਇਹ ਸ਼ਹਿਰ ਹੋਊਗਾ ਜਿੱਥੇ ਮਤਲਬ ਕੁੱਤੇ ਦਾ ਰਸਤਾ ਫੜ ਕੇ ਨਸਬੰਦੀ ਕੀਤੀ ਜਾਊਗੀ?
ਦੇਖੋ, ਪਟਿਆਲੇ ਦੀ ਇੱਕ ਖਬਰ ਆਈ ਸੀ ਜ਼ਰੂਰ ਕਾਰਪੋਰੇਸ਼ਨ ਦੀ, ਪਰ ਮੈਨੂੰ ਨਹੀਂ ਪਤਾ ਵੀ ਉਹਨਾਂ ਦਾ ਕੰਮ ਕਿੱਥੇ ਪਹੁੰਚਿਆ। ਪਰ ਅਸੀਂ, ਮੈਂ ਤੁਹਾਨੂੰ ਦੱਸ ਰਿਹਾ ਵੀ ਅਸੀਂ ਜਗ੍ਹਾ ਵੀ ਆਇਡੈਂਟੀਫਾਈ ਕਰ ਲਈ, ਐਸਟੀਮੇਟ ਵੀ ਤਿਆਰ ਕਰ ਲਏ, ਟੈਂਡਰ ਵੀ ਲੱਗ ਗਏ ਸਾਡੇ, ਅੱਜ ਕੰਮ ਵੀ ਅਲਾਟ ਹੋ ਗਿਆ।
ਇਹ ਕਿੰਨੇ ਦਿਨਾਂ ਤੱਕ ਸ਼ੁਰੂ ਕਰਨਾ ਤੁਸੀਂ ਫੜਨਾ ਕੁੱਤੇ ਨੂੰ ਫੜਨਾ ਜੀ?
ਦੇਖੋ, ਇਹ ਤਾਂ ਹੁਣ ਇਨਫਰਾਸਟ੍ਰਕਚਰ ਪਹਿਲਾਂ ਬਣੇਗਾ ਨਾ ਜੀ, ਉਹ 2 ਮਹੀਨੇ, 3 ਮਹੀਨੇ, 4 ਮਹੀਨੇ ਲੱਗਣਗੇ ਉਹਦੇ ਤੇ। ਜੇ ਜਲਦੀ ਅਸੀਂ ਕਰੀਏ ਤਾਂ ਵੀ 4-5 ਮਹੀਨੇ ਦਾ ਕੰਮ ਹੈਗਾ ਉਹ। ਜੇ ਹੁਣ ਅਧਿਕਾਰੀ ਜੇ ਸੁਸਤ ਕਰਨਗੇ, ਫਿਰ ਦੇਖੋ ਜ਼ਿੰਮੇਵਾਰੀ ਉਹਨਾਂ ਦੀ ਹੈਗੀ ਹੈ। ਵੈਸੇ ਤਾਂ ਹੁਣ ਕਰ ਸਕਦੇ ਆ ਸਾਰਾ ਕੁਝ, ਉਹ ਜਲਦੀ ਕਰਾ ਲੈਣਗੇ ਤਾਂ ਸਾਨੂੰ ਸ਼ਹਿਰ ਨੂੰ ਲੱਗੂਗਾ ਵੀ ਕੁਝ ਸਾਡਾ ਉਹ ਫਰਕ ਪੈਣ ਲੱਗ ਗਿਆ।
ਮਤਲਬ ਕਹਿਣ ਤੋਂ ਭਾਵ ਇਸੇ ਸਾਲ ਦੇ ਵਿੱਚ ਕਾਫੀ ਰਾਹਤ ਮਹਿਸੂਸ ਮਿਲੂਗੀ।
ਬਿਲਕੁਲ ਮਿਲ ਸਕਦੀ ਹੈ ਜੀ।